ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਅੰਬ, ਕੱਚਾ ਅੰਬ ਤੇ ਪੂਦਨਾ, ਇਹਦਾ ਨਾ ਅੱਜ ਆਪਾਂ ਸ਼ਰਬਤ ਬਣਾਵਾਂਗੇ। ਇਹਨੂੰ ਕੱਚੀ ਕੈਰੀ ਵੀ ਬੋਲਦੇ ਆ ਤੇ ਇਹਨੂੰ ਪੁਦੀਨਾ ਬੋਲਦੇ, ਮੈਂ ਪੂਦਨਾ ਕਹਿੰਦੀ ਹੁੰਦੀ ਆ। ਤੇ ਅੱਜ ਆਪਾਂ ਕੱਚੀ ਕੈਰੀ ਤੇ ਪੁਦੀਨੇ ਪੂਦਨੇ ਦਾ ਨਾ ਆਪਾਂ ਸ਼ਰਬਤ ਬਣਾਵਾਂਗੇ। ਉਹਦੇ ਵਾਸਤੇ ਆਪਾਂ ਪੂਦਨਾ ਲੈ ਲਿਆ, ਇਹਨੂੰ ਆਪਾਂ ਤਿੰਨ ਤੋਂ ਚਾਰ ਵਾਰੀ ਧੋ ਲਿਆ ਤੇ ਸੁੱਕ ਵੀ ਗਿਆ। ਤੇ ਇੱਧਰ ਆਪਾਂ ਇੱਕ ਲੈ ਲਈ ਕੈਰੀ। ਹੁਣ ਆਪਾਂ ਕੀ ਕਰਾਂਗੇ, ਆਪਾਂ ਹੁਣ ਇਹਦੇ ਉੱਤੋਂ ਨਾ ਛਿਲਕਾ ਲਾਵਾਂਗੇ ਕੈਰੀ ਦੇ, ਤੇ ਜਿਹੜੇ ਮਸਾਲੇ ਪਾਵਾਂਗੇ ਨਾ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗੀ। ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਹੁਣ ਇਹਦਾ ਛਿਲਕਾ ਲਾ ਲਾਂਗੇ। ਹੁਣ ਕੈਰੀਆਂ ਬਾਜ਼ਾਰ ਦੇ ਵਿੱਚ ਬਹੁਤ ਆਈਆਂ ਪਈਆਂ, ਤੇ ਚਟਨੀਆਂ ਬਣਾਓ ਖੱਟੀਆਂ ਤੇ ਮਿੱਠੀਆਂ, ਤੇ ਆਪਾਂ ਵੀ ਬਣਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਦਾ ਛਿਲਕਾ ਲਾ ਦਿਆਂਗੇ। ਬਹੁਤ ਹੀ ਆਸਾਨੀ ਨਾਲ ਛਿਲਕਾ ਇਸ ਤਰ੍ਹਾਂ ਕਰਕੇ ਨਾ ਲਹਿ ਜਾਂਦਾ। ਜਦੋਂ ਤਾਜ਼ੇ ਤਾਜ਼ੇ ਅੰਬ ਹਨ, ਤੇ ਜਦੋਂ ਆਪਾਂ ਲਿਆ ਕੇ ਘਰੇ ਰੱਖ ਲੈਂਦੇ ਹਾਂ, ਉਹ ਥੋੜ੍ਹੇ ਜਿਹੇ ਪੁਰਾਣੇ ਜਿਹੇ ਹੋ ਜਾਂਦੇ, ਫਿਰ ਛਿਲਕੇ ਲਾਹੁਣ ਦੀ ਦਿੱਕਤ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਦੇ ਨਾ ਛੋਟੇ ਛੋਟੇ ਪੀਸ ਕਰ ਲਾਂਗੇ, ਆਪਾਂ ਜੱਗ ਦੇ ਵਿੱਚ ਪਾਵਾਂਗੇ ਇਹਨਾਂ ਨੂੰ ਛੋਟੇ ਛੋਟੇ ਪੀਸ ਕਰਕੇ। ਜਿਹੜੀ ਆਪਣੇ ਵਿੱਚ ਗੁਠਲੀ ਹੁੰਦੀ ਹੈ ਨਾ, ਉਹਨੂੰ ਆਪਾਂ ਕੱਢ ਦਿਆਂਗੇ, ਉਹਦੇ ਨਾਲ ਉਹ ਸਾਰਾ ਪਲਪ ਆਪਾਂ ਲਾਹ ਲਾਂਗੇ। ਇਸ ਤਰ੍ਹਾਂ। ਆਹੋ, ਆਪਾਂ ਨਾ ਗੁਠਲੀ ਦੇ ਉੱਤੋਂ ਸਾਰਾ ਪਲਪ ਲਾਹ ਲਿਆ। ਦੇਖ, ਆਪਾਂ ਨਾ ਚਾਰ ਗਲਾਸ ਬਣਾਵਾਂਗੇ। ਤੇ ਆਪਾਂ ਛੋਟਾ ਥੋੜ੍ਹਾ ਮੀਡੀਅਮ ਜਿਹੇ ਸਾਈਜ਼ ਦਾ ਆਪਣਾ ਅੰਬ ਸੀਗਾ, ਮਤਲਬ ਕੈਰੀ। ਤੇ ਹੁਣ ਆਪਾਂ ਇਹਨੂੰ ਜੱਗ 'ਚ ਪਾਵਾਂਗੇ। ਇਸ ਤਰ੍ਹਾਂ ਕਰਕੇ ਥੋੜ੍ਹੇ ਛੋਟੇ ਪੀਸ ਕਰ ਲਾਂਗੇ ਆਪਾਂ ਨਾ, ਬਹੁਤ ਆਸਾਨੀ ਨਾਲ ਫਿਰ ਪੀਸੇ ਜਾਂਦੇ ਆ। ਸਾਰੇ ਇਸ ਤਰ੍ਹਾਂ ਕਰਕੇ ਪਾ ਲਾਂਗੇ ਆਪਾਂ ਛੋਟੇ ਛੋਟੇ ਪੀਸ ਕਰਕੇ। ਆਹ ਤਾਂ ਆਪਣੇ ਪੀਸ ਛੋਟੇ ਹੀ ਹੈ, ਤੇ ਆਪਾਂ ਨਾਲੇ ਪੂਦਨਾ ਪਾ ਦਿਆਂਗੇ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਆਪਾਂ ਨਾ ਡੇਢ ਕੁ ਚਮਚ ਲਿਆ ਕਾਲਾ ਨਮਕ, ਇੱਕ ਚਮਚ ਲਈ ਆਪਾਂ ਸੌਂਫ ਤੇ ਇੱਕ ਚਮਚ ਲਿਆ ਆਪਾਂ ਭੁੰਨਿਆ ਜੀਰੇ ਦਾ ਪਾਊਡਰ ਤੇ ਅੱਠ ਤੋਂ ਨੌ ਲਈਆਂ ਆਪਾਂ ਕਾਲੀਆਂ ਮਿਰਚਾਂ। ਇਹ ਹੁਣ ਆਪਾਂ ਸਾਰਾ ਮਸਾਲਾ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਇਹ ਚੀਨੀ ਦੇ ਨਾਲ ਨਾ ਬਹੁਤ ਹੀ ਆਸਾਨੀ ਨਾਲ ਗ੍ਰਾਈਂਡ ਹੋ ਜਾਂਦਾ ਤੇ ਨਾਲੇ ਆਪਣਾ ਵਿੱਚੇ ਮਿੱਠਾ ਬਣ ਜੂਗਾ ਵਧੀਆ। ਹੁਣ ਆਪਾਂ ਚਾਰ ਗਲਾਸ ਬਣਾਵਾਂਗੇ, ਆਪਾਂ ਦਸ ਚਮਚ ਪਾਵਾਂਗੇ ਇਹਦੇ ਵਿੱਚ ਚੀਨੀ ਦੇ। ਲਓ, ਆਪਾਂ ਦਸ ਗਲਾਸ ਪਾਤੇ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਠੰਡਾ ਠੰਡਾ ਪਾਣੀ ਪਾਵਾਂਗੇ। ਛੋਟੇ ਜਿਹੇ ਪੀਸ ਕਰਕੇ ਨਾ ਆਪਾਂ ਬਰਫ਼ ਦੇ ਪਾ ਦਿਆਂਗੇ ਇਹਦੇ ਵਿੱਚ, ਤੇ ਪਾਣੀ ਵੀ ਆਪਣਾ ਬਰਫ਼ ਵਾਲਾ ਹੀ ਵੈਸੇ ਤਾਂ, ਤੇ ਇਹਦੇ ਨਾਲ ਨਾ ਆਪਣੇ ਪੂਦਨੇ ਦਾ ਰੰਗ ਵਧੀਆ ਹਰਾ ਹਰਾ ਰਹੂਗਾ। ਪਾਣੀ ਆਪਾਂ ਥੋੜ੍ਹਾ ਹੀ ਪਾਵਾਂਗੇ ਇੱਕ ਵਾਰੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਹਜੇ ਪੂਰਾ ਗ੍ਰਾਈਂਡ ਹੋਇਆ ਨਹੀਂ, ਹਜੇ ਆਪਾਂ ਹੋਰ ਮਿਕਸੀ 'ਚ ਚਲਾਵਾਂਗੇ। ਆਪਾਂ ਜੀ ਕੈਰੀ ਪੂਦਨੇ ਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਹੁਣ ਨਾ ਆਪਾਂ ਇਹਨੂੰ ਛਾਣਾਂਗੇ। ਜਿਹੜਾ ਵਿੱਚ ਕੋਈ ਮੋਟਾ ਪਲਪ ਰਹਿ ਗਿਆ ਜਾਂ ਆਪਣਾ ਸੌਂਫ ਨਹੀਂ ਪੀਸੀ ਜਾਂਦੀ ਹੁੰਦੀ ਸਾਰੀ, ਤੇ ਉਹ ਆਪਾਂ ਹੁਣ ਇਹਦੇ ਵਿੱਚ ਛਾਣ ਲਾਂਗੇ। ਹੁਣ ਆਪਾਂ ਜੱਗ ਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ, ਪਾਣੀ ਠੰਡਾ ਆਪਣਾ ਪੂਰਾ। ਜਦੋਂ ਆਪਾਂ ਠੰਡਾ ਪਾਣੀ ਪਾਵਾਂਗੇ ਨਾ, ਉਦੋਂ ਪੂਦਨੇ ਦਾ ਰੰਗ ਚੇਂਜ ਨਹੀਂ ਹੁੰਦਾ, ਗ੍ਰੀਨ ਗ੍ਰੀਨ ਬਣਿਆ ਰਹਿੰਦਾ। ਤੇ ਦੇਖੋ, ਹੁਣ ਆਪਾਂ ਮੋਟਾ ਮੋਟਾ ਜਿਹੜਾ ਰਹਿ ਗਿਆ, ਇਹਨੂੰ ਸਾਈਡ ਤੇ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਆਪਾਂ ਜਿੰਨੇ ਗਲਾਸ ਬਣਾਉਣੇ ਆ ਨਾ, ਓਨਾ ਪਾਣੀ ਪਾ ਲਾਂਗੇ ਆਪਾਂ। ਹੁਣ ਆਪਾਂ ਇੱਕ ਗਲਾਸ ਪਾ ਲਿਆ ਤੇ ਅੱਧਾ ਕੁ ਗਲਾਸ ਆਪਾਂ ਹੋਰ ਪਾਵਾਂਗੇ। ਅੱਧਾ ਪਹਿਲਾਂ ਪੈ ਗਿਆ, ਚਾਰ ਗਲਾਸ ਬਣ ਜਾਣਗੇ ਆਪਣੇ।
ਹਾਂਜੀ, ਆਪਣਾ ਕੈਰੀ ਪੂਦਨੇ ਕੈਰੀ ਤੇ ਪੁਦੀਨੇ ਦਾ ਸ਼ਰਬਤ ਹੋ ਗਿਆ ਤਿਆਰ, ਤੇ ਹੁਣ ਆਪਾਂ ਕਰਾਂਗੇ ਇਹਨੂੰ ਸਰਵ। ਹੁਣ ਆਪਾਂ ਨਾ ਥੋੜੀ ਥੋੜੀ ਬਰਫ਼ ਪਾਵਾਂਗੇ ਗਲਾਸਾਂ ਦੇ ਵਿੱਚ, ਉਹ ਆਪਾਂ ਕੱਢ ਲੈਂਦੇ ਹਾਂ ਬਾਹਰ। ਹੁਣ ਆਪਾਂ ਇੱਥੇ ਰੱਖਾਂਗੇ ਟਰੇ, ਦੋ ਰੱਖਾਂਗੇ ਗਲਾਸ। ਇਹ 'ਚ ਆਪਾਂ ਨਾ ਬਰਫ਼ ਪਾ ਦਿਆਂਗੇ, ਇੱਕ ਇੱਕ ਪੀਸ ਹੀ ਪਾਵਾਂਗੇ। ਪਾਣੀ ਬਹੁਤ ਹੀ ਠੰਡਾ ਪਾਇਆ ਆਪਾਂ, ਬਹੁਤ ਜ਼ਿਆਦਾ ਨਹੀਂ ਪਾਉਂਦੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ, ਜਿਹੜਾ ਆਪਾਂ ਸ਼ਰਬਤ ਬਣਾਇਆ ਉਹ ਪਾ ਦਿਆਂਗੇ। ਦੇਖੋ ਕਿੱਡਾ ਸੋਹਣਾ ਕਲਰ ਆਇਆ ਆਪਣੇ ਪੂਦਨੇ ਦਾ ਤੇ ਕੈਰੀ ਦਾ, ਬਹੁਤ ਹੀ ਵਧੀਆ ਕਲਰ ਆਇਆ ਹੈਗਾ। ਆਪਣਾ ਕੈਰੀ ਪੂਦ ਕੈਰੀ ਤੇ ਪੁਦੀਨੇ ਦਾ ਸ਼ਰਬਤ ਜੀ ਤਿਆਰ ਹੋ ਗਿਆ ਪੀਣ ਵਾਸਤੇ, ਬਹੁਤ ਹੀ ਵਧੀਆ ਬਣਿਆ। ਤੇ ਮੈਂ ਥੋੜਾ ਜਿਹਾ ਤੁਹਾਨੂੰ ਪੀ ਕੇ ਦੱਸੂਗੀ ਕਿਵੇਂ ਬਣਿਆ। ਇੰਨਾ ਹੀ ਟੇਸਟੀ ਬਣਿਆ ਨਾ, ਤੁਸੀਂ ਵੀ ਜ਼ਰੂਰ ਬਣਾਇਓ ਤੇ ਤੁਸੀਂ ਤਾਂ ਕਹੋਗੇ ਇਹੋ ਜਿਹਾ ਡਰਿੰਕ ਤਾਂ ਕਦੇ ਪੀਤਾ ਹੀ ਨਹੀਂਗਾ। ਬਹੁਤ ਹੀ ਸਵਾਦਿਸ਼ਟ ਬਣਿਆ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਨਾਲੇ ਜਦੋਂ ਵੀ ਅੰਬ ਖਰੀਦੋ ਨਾ, ਤੇ ਮੋਟੇ-ਮੋਟੇ ਹੋਣ, ਉਹਨਾਂ ਪਲਪ ਜ਼ਿਆਦੇ ਹੁੰਦਾ ਤੇ ਥੋੜਾ ਜਿਹਾ ਵੀ ਐ ਸਖਤ ਜਿਹੇ ਹੋਣੇ ਚਾਹੀਦੇ ਆ, ਤੇ ਫਿਰ ਇਹਨਾਂ ਦਾ ਜੂਸ ਬਹੁਤ ਵਧੀਆ ਬਣਦਾ। ਤੇ ਮਿਲਦੇ ਆਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।